ਛੋਟੀ ਜਿਹੀ ਬੱਚੀ ਯਾਰ, 13 ਸਾਲ ਦੀ, 13 ਸਾਲ ਦਾ ਬੱਚਾ ਕੀ ਹੁੰਦਾ ਯਾਰ? ਤੈਨੂੰ ਤੇ ਆਪ ਹੀ ਉਸ ਹਰਕਤ ਤੋਂ ਬਾਅਦ ਕੰਧਾਂ ਨਾਲ ਟੱਕਰਾਂ ਮਾਰ ਕੇ ਆਪਣਾ ਕਿਤੇ ਸਿਰ ਫੋੜ ਕੇ ਮਰ ਜਾਣਾ ਚਾਹੀਦਾ ਸੀ ਤੈਨੂੰ ਆਪ ਨੂੰ ਖੁਦ ਨੂੰ ਹੀ ਯਾਰ। ਪਤਾ ਨਹੀਂ ਕਿੱਦਾਂ ਦੇ ਬੰਦੇ ਪਰਮਾਤਮਾ ਸਮਾਜ ਦੇ ਵਿੱਚ ਭੇਜ ਦਿੰਦਾ ਹੈ ਜੇ ਗੰਧਲਾ ਕਰਨ ਨੂੰ ਸਮਾਜ ਨੂੰ। ਸਾਰਾ ਪੰਜਾਬ ਸ਼ਰਮਸਾਰ ਹੋਇਆ ਉਸ ਦਰਿੰਦਗੇ ਦੀ ਇਸ ਹਰਕਤ ਕਰਕੇ। ਪਿਛਲੇ 2-3 ਸਾਲ 'ਚ ਲਗਾਤਾਰ 2-3 ਘਟਨਾ ਹੋ ਚੁੱਕੀਆਂ ਪੰਜਾਬ ਵਿੱਚ ਅਜਿਹੀਆਂ। ਸ਼ਰਮ ਆਉਂਦੀ ਹੈ ਯਾਰ ਸਾਨੂੰ। ਸਾਰਾ ਪੰਜਾਬ ਸ਼ਰਮਸਾਰ ਹੁੰਦਾ ਇਹਨਾਂ ਗੰਦੇ ਲੋਕਾਂ ਦੀ ਇਹਨਾਂ ਗੰਦੀਆਂ ਹਰਕਤਾਂ ਕਰਕੇ। ਜਲੰਧਰ ਦੇ ਵਿੱਚ 13 ਸਾਲ ਦੀ ਬੱਚੀ ਦੇ ਨਾਲ ਰੇਪ ਹੋਇਆ। ਇਹ ਗੱਲ ਕੋਈ ਆਮ ਨਹੀਂ ਹੈਗੀ। ਇਸ ਗੱਲ ਨੂੰ ਨਜ਼ਰਅੰਦਾਜ਼ ਬਿਲਕੁਲ ਨਹੀਂ ਕੀਤਾ ਜਾ ਸਕਦਾ। ਦੇਖੋ ਸਮਾਂ ਕਿੱਦਾਂ ਦਾ ਆ ਚੁੱਕਿਆ, ਅਸੀਂ ਅੱਜ ਆਪਣੇ ਘਰ ਦੇ ਵਿੱਚ, ਆਪਣੇ ਗਲੀ ਗੁਆਂਢ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈਗੇ। ਤੇ ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਛੋਟੇ-ਛੋਟੇ ਬੱਚਿਆਂ ਨੂੰ, ਜਿੱਦਾਂ ਦਾ ਅੱਜ ਟਾਈਮ ਚੱਲ ਰਿਹਾ, ਕਲਯੁੱਗ ਦਾ ਪ੍ਰਕੋਪ ਦਿਨੋਂ ਦਿਨ ਵੱਧਦਾ ਜਾ ਰਿਹਾ, ਲੋਕਾਂ ਦੀ ਮਾਨਸਿਕਤਾ ਗਿਰਦੀ ਜਾ ਰਹੀ ਏ। ਬੱਚਿਆਂ ਦੇ ਮਾਪਿਆਂ ਨੂੰ ਵੀ ਚਾਹੀਦਾ ਹੈ ਜੇ ਕਿਸੇ ਆਪਣੇ ਗਲੀ ਗੁਆਂਢ ਜੇ ਕਿਸੇ ਨਾਲ ਤੁਹਾਡਾ ਬੈਠਣਾ ਖਲੋਣਾ ਹੈਗਾ ਤਾਂ ਬੱਚਿਆਂ ਦੇ ਜੇ 10, 15, 20 ਮਿੰਟ ਜਾਂਦੇ ਹੋ ਗਲੀ ਗੁਆਂਢ ਦੇ ਵਿੱਚ, ਬੱਚਿਆਂ ਦੇ ਨਾਲ ਜਾਓ, ਕਿਉਂਕਿ ਹੁਣ ਪਹਿਲੇ ਵਾਲਾ ਸਮਾਂ ਨਹੀਂ ਰਿਹਾ। ਪਹਿਲਾਂ ਹੁੰਦਾ ਸੀ ਪਿੰਡਾਂ ਦੇ ਵਿੱਚ ਆਪਾਂ ਕਿਸੇ ਦੇ ਚੱਲ ਜਾਂਦੇ ਸੀ ਘਰਾਂ ਦੇ ਵਿੱਚ, ਉਦੋਂ ਮਾਹੌਲ ਕੁਝ ਹੋਰ ਹੁੰਦਾ ਸੀ। ਉਹ ਵੀ ਪਿੰਡਾਂ ਦੀ ਗੱਲ ਸੀ, ਪਿੰਡਾਂ ਦਾ ਮਾਹੌਲ ਤਾਂ ਅਲੱਗ ਹੈ ਤੇ ਸ਼ਹਿਰਾਂ ਦੇ ਵਿੱਚ ਤਾਂ ਕੁਝ ਕਹਿ ਨਹੀਂ ਸਕਦੇ ਆਪਾਂ ਹੁਣ। ਤਾਂ ਮਤਲਬ ਕਿ ਬੱਚੇ ਹੁਣ, ਬੱਚੇ ਕੀ ਕਿਸੇ ਵੀ ਏਜ ਦਾ ਬੰਦਾ ਸੁਰੱਖਿਅਤ ਨਹੀਂ ਹੈਗਾ, ਖਾਸ ਕਰਕੇ ਪੰਜਾਬ ਦੇ ਵਿੱਚ। ਹੁਣ ਕਿਸੇ ਤੇ ਕੀ ਭਰੋਸਾ ਕੀਤਾ ਜਾ ਸਕਦਾ? ਉਹ ਬੰਦਾ ਕਾਫੀ ਏਜ ਦਾ ਦੱਸਿਆ ਜਾ ਰਿਹਾ, ਕੇਸ ਰੱਖੇ ਹੋਏ ਸੀ, ਦਾੜ੍ਹੀ ਕੇਸ ਰੱਖੇ ਹੋਏ ਸੀ, ਅੰਮ੍ਰਿਤਧਾਰੀ ਬੰਦਾ ਸੀਗਾ। ਹੁਣ ਅਜਿਹੇ ਬੰਦੇ ਦੀ ਮਾਨਸਿਕਤਾ, ਉਸ ਬੰਦੇ ਦਾ ਦਿਮਾਗ ਵੀ ਇੰਨਾ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਉਹਦੀ ਆਪ ਦੀ ਧੀ ਵੀ ਉਸ ਧੀ ਦੀ ਉਮਰ ਦੀ ਸੀ। ਸੋ ਅੱਜ ਦੇ ਸਮੇਂ ਦੇ ਵਿੱਚ ਕਿਸੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਹਰ ਜਗ੍ਹਾ ਕਾਨੂੰਨ ਨੂੰ, ਹਰ ਜਗ੍ਹਾ ਪ੍ਰਸ਼ਾਸਨ ਨੂੰ ਕਟਹਿਰੇ ਵਿੱਚ ਖੜਾ ਨਹੀਂ ਕੀਤਾ ਜਾ ਸਕਦਾ। ਅਸੀਂ ਆਪ ਦੀ ਵੀ ਜ਼ਿੰਮੇਵਾਰੀ ਸਮਝੀਏ, ਕਿਉਂਕਿ ਠੀਕ ਹੈ ਜੋ ਪੁਲਿਸ ਨੇ, ਜੋ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਹੈ ਉਹ ਤਾਂ ਹੋਊਗੀ, ਪਰ ਜਿਸ ਘਰ ਦੀ ਧੀ ਚਲੀ ਗਈ ਏ ਉਸ ਘਰ ਮਾਪਿਆਂ ਦਾ ਕੀ ਹਾਲ ਹੋਊਗਾ? ਮੀਡੀਆ ਵਾਲੇ ਬਾਰ-ਬਾਰ ਜਾ ਕੇ ਉਸ ਮਾਂ ਤੋਂ ਬਾਰ-ਬਾਰ ਸਵਾਲ ਕਰਦੇ ਨੇ, ਕੀ ਹੋਇਆ ਸੀ, ਕੀ ਦੇਖਿਆ ਸੀ। ਤਾਂ ਇਹ ਚੀਜ਼ਾਂ ਬਾਰ-ਬਾਰ ਸੁਣ ਕੇ ਫਿਰ ਬਾਰ-ਬਾਰ ਉਹੀ ਗੱਲਾਂ ਉਹਨਾਂ ਨੂੰ ਯਾਦ ਕਰਵਾਈਆਂ ਜਾਂਦੀਆਂ, ਉਹਨਾਂ ਦਾ ਕਾਲਜਾ ਬੁਲੰਦ ਰਹਿ ਜਾਂਦਾ। ਤਾਂ ਮੀਡੀਆ ਵਾਲਿਆਂ ਨੂੰ ਵੀ ਚਾਹੀਦਾ ਹੈ, ਹਾਂ ਠੀਕ ਆ, ਖਬਰ ਦੀ ਤੁਸੀਂ ਕਵਰੇਜ ਕਰਨੀ ਹੁੰਦੀ ਆ, ਉਹ ਕਿਸੇ ਲਿਮਟ ਤੱਕ ਰਹਿ ਕੇ ਕਰਿਆ ਕਰੋ। ਤੋ ਦੋਸਤੋ, ਆਪਣੇ ਬੱਚਿਆਂ ਦਾ, ਧੀਆਂ ਦਾ, ਪੁੱਤਾਂ ਦਾ, ਜਿਹੜੇ ਹੱਲੇ ਮੈਚੁਰ ਨਹੀਂ ਹੋਏ, ਉਹਨਾਂ ਦੀ ਸੁਰੱਖਿਆ ਦਾ ਆਪ ਜ਼ਿੰਮੇਵਾਰੀ ਚੱਕੋ ਤੇ ਉਹਨਾਂ ਇਨਸਾਨਾਂ ਨੂੰ ਵੀ, ਉਹਨਾਂ ਦਰਿੰਦਿਆਂ ਨੂੰ ਵੀ, ਇਨਸਾਨ ਤਾਂ ਨਹੀਂ ਕਿਹਾ ਜਾ ਸਕਦਾ, ਸ਼ੈਤਾਨ ਕਿਹਾ ਜਾ ਸਕਦਾ ਉਹਨਾਂ ਦਰਿੰਦਿਆਂ ਨੂੰ, ਜਿਹੜੇ ਅਜਿਹੀ ਗਿਰੀ ਹੋਈ ਹਰਕਤ ਨੂੰ ਅੰਜਾਮ ਦਿੰਦੇ ਨੇ। ਤੁਹਾਡਾ ਨਿਪਟਾਰਾ ਇਸ ਸਮਾਜ ਦੀ, ਇਸ ਦੇਸ਼ ਦੀ ਕਚਹਿਰੀ 'ਚ ਹੀ ਖੜੇ ਹੋ ਕੇ ਨਹੀਂ ਹੋ ਸਕਦਾ। ਇਸ ਤੋਂ ਬਾਅਦ ਉਸ ਪਰਮਾਤਮਾ ਦੀ ਕਚਹਿਰੀ 'ਚ ਵੀ ਤੁਹਾਨੂੰ ਖੜਾ ਹੋਣਾ ਪੈਂਦਾ ਕਟਹਿਰੇ ਦੇ ਵਿੱਚ, ਤੇ ਉੱਥੇ ਤੁਹਾਡਾ ਹਿਸਾਬ ਇੱਕ ਦੋ ਜਨਮ 'ਚ ਨਹੀਂ, ਜਨਮਾਂ ਜਨਮਾਂ ਤੱਕ ਇਸ ਅਜਿਹੀ ਗੰਦੀ ਹਰਕਤਾਂ ਦੀ ਸਜ਼ਾ ਜਨਮਾਂ ਜਨਮਾਂ ਤੱਕ ਭੁਗਤਣੀ ਪੈਂਦੀ ਏ। ਯਾਰ ਕਮਾਲ, ਤੁਸੀਂ ਕਿੱਦਾਂ ਅਜਿਹਾ ਤੁਹਾਡੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਅਜਿਹੇ ਗੰਦੇ ਵਿਚਾਰ ਕਿਵੇਂ ਆ ਜਾਂਦੇ ਆ? ਅਜਿਹੀ ਗੰਦੀ ਹਰਕਤ ਕਰਨਾ ਤਾਂ ਦੂਰ ਦੀ ਗੱਲ, ਐਦਾਂ ਦੇ ਵਿਚਾਰ ਵੀ ਮਨ ਦੇ ਵਿੱਚ ਕਿਵੇਂ ਆ ਜਾਂਦੇ ਨੇ? ਛੋਟੀ ਜੀ ਬੱਚੀ ਯਾਰ, 13 ਸਾਲ ਦੀ, 13 ਸਾਲ ਦਾ ਬੱਚਾ ਕੀ ਹੁੰਦਾ ਯਾਰ? ਤੈਨੂੰ ਤਾਂ ਆਪ ਹੀ ਉਸ ਹਰਕਤ ਤੋਂ ਬਾਅਦ ਕੰਧਾਂ ਨਾਲ ਟੱਕਰਾਂ ਮਾਰ ਕੇ, ਆਪਣਾ ਕਿਤੇ ਸਿਰ ਫੋੜ ਕੇ ਮਰ ਜਾਣਾ ਚਾਹੀਦਾ ਸੀ ਤੈਨੂੰ ਆਪ ਨੂੰ ਖੁਦ ਨੂੰ ਹੀ ਯਾਰ। ਪਤਾ ਨਹੀਂ ਕਿੱਦਾਂ ਦੇ ਬੰਦੇ ਪਰਮਾਤਮਾ ਸਮਾਜ ਦੇ ਵਿੱਚ ਭੇਜ ਦਿੰਦਾ ਹੈ ਜੇ ਗੰਧਲਾ ਕਰਨ ਨੂੰ ਸਮਾਜ ਨੂੰ। ਸਾਰਾ ਪੰਜਾਬ ਸ਼ਰਮਸ਼ਾਰ ਹੋਇਆ ਉਸ ਦਰਿੰਦਗੇ ਦੀ ਇਸ ਹਰਕਤ ਕਰਕੇ। ਪਿਛਲੇ 2-3 ਸਾਲ 'ਚ ਲਗਾਤਾਰ 2-3 ਘਟਨਾ ਹੋ ਚੁੱਕੀਆਂ ਪੰਜਾਬ ਵਿੱਚ ਅਜਿਹੀਆਂ। ਸ਼ਰਮ ਆਉਂਦੀ ਹੈ ਯਾਰ ਸਾਨੂੰ, ਸਾਰਾ ਪੰਜਾਬ ਸ਼ਰਮਸ਼ਾਰ ਹੁੰਦਾ ਇਹਨਾਂ ਗੰਦੇ ਲੋਕਾਂ ਦੀ ਇਹਨਾਂ ਗੰਦੀਆਂ ਹਰਕਤਾਂ ਕਰਕੇ।